ਸੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਦੋਸਤੋ ਕੋਈ ਵੀਡੀਓ ਨਹੀਂ ਹੈਗੀ, ਇਹ ਇੱਕ ਫੀਲਿੰਗ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਜੋ ਮੈਨੂੰ ਅੰਦਰੋਂ ਰਿਅਲਾਈਜ਼ ਹੋਇਆ। ਸੋ ਇਹ ਵੀਡੀਓ ਆ ਉਸ ਬਾਰੇ ਜੋ 2-3 ਦਿਨਾਂ ਤੋਂ ਵਰਤਾਰਾ ਵਰਤ ਰਿਹਾ ਕਿ ਇੱਕ ਬੀਬੀ ਦਰਬਾਰ ਸਾਹਿਬ ਆਉਂਦੀ ਹੈ, ਉੱਥੇ Yoga ਕਰਦੀ ਹੈ ਤੇ ਉਹ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੀ ਹੈ ਤੇ ਇਸ ਤੋਂ ਬਾਅਦ ਉਹ ਤਸਵੀਰਾਂ ਵਾਇਰਲ ਹੋ ਜਾਂਦੀਆਂ। ਸੋ ਦੋਸਤੋ, ਉਸ ਤੋਂ ਬਾਅਦ ਜੋ 2-3 ਦਿਨਾਂ ਦਾ ਚੱਲ ਰਿਹਾ, ਉਹਨੂੰ ਮੈਂ ਵੀ ਦੇਖਿਆ, ਤੁਸੀਂ ਵੀ ਦੇਖਿਆ। ਸੋ ਉਹ ਸਾਰਾ ਕੁਝ ਐਨਾਲਿਸਿਸ ਕਰਨ ਤੋਂ ਬਾਅਦ ਜੋ ਮੈਨੂੰ ਫੀਲ ਹੋਇਆ, ਰਿਅਲਾਈਜ਼ ਹੋਇਆ, ਉਹ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨਾ। ਮੈਂ ਕਿਸੇ ਨੂੰ ਸਹੀ ਗਲਤ ਦਾ ਸਰਟੀਫਿਕੇਟ ਨਹੀਂ ਦੇਣਾ, ਤੁਸੀਂ ਖੁਦ ਜੱਜ ਕਰਨਾ ਕਿ ਜੋ ਮੈਂ ਗੱਲ ਕਰ ਰਿਹਾ ਉਹ ਕਿੰਨੀ ਕੁ ਸਹੀ ਹੈ ਜਾਂ ਕਿੰਨੀ ਕੁ ਗਲਤ ਹੈ। ਸੋ ਇਸ ਤੋਂ ਬਾਅਦ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜਾਂ ਤਾਂ ਵੀਡੀਓ ਨੂੰ ਪੂਰਾ ਦੇਖਿਓ ਤੇ ਜਿਨ੍ਹਾਂ ਨੇ ਪੂਰਾ ਨਹੀਂ ਦੇਖਣਾ ਉਹ ਪਲੀਜ਼ ਇੱਥੇ ਹੀ ਸਕਿਪ ਕਰ ਦਿਓ, ਅੱਧ ਵਿਚਾਲਾ ਵੀਡੀਓ ਦੇਖ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰਤੀਕਿਰਿਆ ਨਾ ਦਿਓ। ਸੋ ਦੋਸਤੋ, ਆਜੋ ਹੁਣ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਦੇ ਵੱਲ। ਸੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰਾ ਕੁਝ ਦੇਖਿਆ ਕਿ ਇੱਕ ਲੜਕੀ ਹੈ, ਦਰਬਾਰ ਸਾਹਿਬ ਜਾਂਦੀ ਹੈ, Yoga ਕਰਦੀ ਹੈ, ਆਪਣੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੀ ਹੈ। ਸੋ ਉਸ ਦੇ ਬਾਰੇ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਜੋ ਮੈਂ ਇੱਥੇ ਕਲੀਅਰ ਕਰ ਦਿਆਂ ਕਿ ਹਰ ਜਗ੍ਹਾ ਦੇ ਕੋਈ ਰੂਲ ਰੈਗੂਲੇਸ਼ਨ ਹੁੰਦੇ ਆ ਜਿਨ੍ਹਾਂ ਨੂੰ ਸਾਨੂੰ ਫੋਲੋ ਕਰਨਾ ਚਾਹੀਦਾ। ਜੇਕਰ ਸਾਨੂੰ ਉਹ ਨਹੀਂ ਪਤਾ ਤਾਂ ਸਾਨੂੰ ਉੱਥੇ ਜੋ ਜਾਣਕਾਰ ਨੇ, ਪ੍ਰਬੰਧਕ ਨੇ, ਜੋ ਵੀ ਉਹ ਸਾਰਾ ਕੁਝ ਸੰਭਾਲ ਰਹੇ ਆ, ਉਹਨਾਂ ਨੂੰ ਜਾ ਕੇ ਪੁੱਛਣਾ ਚਾਹੀਦਾ ਹੈ ਕਿ ਇਹ ਚੀਜ਼ ਇੱਥੇ ਅਲਾਓ ਹੈਗੀ ਹੈ, ਕਿ ਇੱਥੇ ਇਹ ਚੀਜ਼ ਮੈਨੂੰ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ। ਸੋ ਉਸ ਤੋਂ ਬਾਅਦ ਸਾਨੂੰ ਉਹ ਚੀਜ਼ ਕਰਨੀ ਚਾਹੀਦੀ ਹੈ ਜੋ ਉਸ ਲੜਕੀ ਨੇ ਨਹੀਂ ਕੀਤਾ। ਚਲੋ ਉਹਨੇ Yoga ਕੀਤਾ, ਫੋਟੋਆਂ ਪਾਈਆਂ। ਸੋ ਦੋਸਤੋ, ਇੱਥੇ ਉਹਨੇ ਉਹ ਗਲਤ ਕੀਤਾ, ਨੋ ਡਾਊਟ, ਮੈਂ ਇਹ ਗੱਲ ਇੱਥੇ ਕਲੀਅਰ ਕਰ ਦਿਆਂ। ਪਰ ਦੋਸਤੋ, ਅਗਲੀ ਗੱਲ ਹੈ ਕਿ ਜਦੋਂ ਉਹਨੇ ਫੋਟੋਆਂ ਪਾਈਆਂ ਤੇ ਉਹ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ ਸਾਡਾ ਕੀ ਰਿਐਕਸ਼ਨ ਹੋਇਆ? ਸੋ ਅਸੀਂ ਉਹਦੇ ਕਮੈਂਟਾਂ ਨੂੰ ਗਾਲਾਂ ਦੇ ਨਾਲ ਭਰਿਆ, ਅਸੀਂ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਅਸੀਂ ਉਹਦੇ ਬਾਰੇ ਘਟੀਆ ਤੋਂ ਘਟੀਆ ਸ਼ਬਦਾਵਲੀ ਵਰਤੀ, ਇੱਥੋਂ ਤੱਕ ਕਿ ਅਸੀਂ ਉਹ ਲੜਕੀ ਨੂੰ ਮਜਬੂਰ ਕਰਤਾ ਕਿ ਉਹਨੂੰ ਆਪਣੇ ਕਮੈਂਟ ਬੰਦ ਕਰਨੇ ਪਏ। ਸੋ ਦੋਸਤੋ, ਇੱਥੇ ਦੋ ਗੱਲਾਂ, ਕਿ ਸਾਡੇ ਸਿੱਖਾਂ ਦਾ ਮਿਆਰ ਇੰਨਾ ਜ਼ਿਆਦਾ ਡਿੱਗ ਗਿਆ ਕਿ ਇੱਕ ਲੜਕੀ ਆ ਕੇ Yoga ਕਰਦੀ ਹੈ, Yoga ਕਰਨ ਤੋਂ ਬਾਅਦ ਉਹ ਫੋਟੋਆਂ ਪਾਉਂਦੀ ਹੈ ਤੇ ਸਾਡੇ ਸਿੱਖ ਉਹਦੇ ਕਮੈਂਟਾਂ ਦੇ ਵਿੱਚ ਜਾ ਕੇ ਉਹਨੂੰ ਮਾਵਾਂ ਭੈਣਾਂ ਦੀਆਂ, ਉਹਨੂੰ ਮਾਰਨ ਦੀਆਂ, ਉਹਨੂੰ ਜਿੰਨੀ ਘਟੀਆ ਤੋਂ ਘਟੀਆ ਸ਼ਬਦਾਵਲੀ ਆਪਾਂ ਕਹਿ ਸਕਦੇ ਹਾਂ ਉਹ ਵਰਤਦੇ ਆ। ਤੇ ਮੇਰਾ ਮਨ ਮੰਨਦਾ ਕਿ ਸਾਡੇ ਸਿੱਖਾਂ ਦਾ ਕਿਰਦਾਰ ਇੰਨਾ ਜ਼ਿਆਦਾ ਨਹੀਂ ਡਿੱਗਿਆ। ਤਾਂ ਫਿਰ ਸਵਾਲ ਇਹ ਉੱਠਦਾ ਕਿ ਉਹ ਕੌਣ ਨੇ ਜਿਹੜੇ ਲੋਕ ਜਾ ਕੇ ਇਸ ਤਰੀਕੇ ਦੇ ਕਮੈਂਟ ਕਰਦੇ ਆ, ਇਸ ਤਰ੍ਹਾਂ ਦੀਆਂ ਫੋਟੋਆਂ ਐਡਿਟ ਕਰਦੇ ਆ, ਇਸ ਤਰੀਕੇ ਦਾ ਜਿਹੜਾ ਭੱਦੀ ਸ਼ਬਦਾਵਲੀ ਆ ਉਹ ਜਾ ਕੇ ਵਰਤਦੇ ਆ। ਸੋ ਇਹਨਾਂ ਦੀ ਵੀ ਸਾਨੂੰ ਪਛਾਣ ਕਰਨੀ ਚਾਹੀਦੀ ਹੈ, ਕਿਉਂਕਿ ਦੋਸਤੋ ਸੋਸ਼ਲ ਮੀਡੀਆ ਦੇ ਉੱਤੇ ਫੇਕ ਅਕਾਊਂਟਾਂ ਤੋਂ ਇਹ ਸਾਰਾ ਕੁਝ ਹੁੰਦਾ, ਇੱਕ ਹਵਾ ਚਲਾਈ ਜਾਂਦੀ ਹੈ, ਇੱਕ ਵੇਵ ਚਲਾਈ ਜਾਂਦੀ ਹੈ ਤੇ ਜਿਹਦੇ ਵਿੱਚ ਸਾਡੇ ਸਿੱਖ ਵੀ ਕਈ ਵਾਰੀ ਕੁਝ ਕੁ ਵੀਰ ਉਹ ਬਹਿ ਜਾਂਦੇ ਆ ਤੇ ਜ਼ਰੂਰ ਉਹ ਵੀ ਰੀਅਲ ਆਈਡੀਆਂ ਵਾਲੇ ਵੀ ਉੱਥੇ ਗਾਲਾਂ ਕੱਢ ਕੇ ਆਉਂਦੇ ਆ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਉਹਨਾਂ ਦੀ ਸਾਨੂੰ ਪਛਾਣ ਕਰਨੀ ਚਾਹੀਦੀ ਵੀ ਹੈ ਕੌਣ ਆ। ਸੋ ਦੂਸਰੀ ਗੱਲ, ਇਹਦਾ ਮਕਸਦ ਕੀ ਆ? ਮਕਸਦ ਇਹ ਆ ਦੋਸਤੋ ਕਿ ਸਿੱਖਾਂ ਦੀਆਂ ਦੋ ਤਸਵੀਰਾਂ ਨੇ। ਇੱਕ ਤਸਵੀਰ ਤੇ ਉਹ ਹੈ ਜਿਸ ਨੂੰ ਪੂਰੀ ਦੁਨੀਆ ਜਾਣਦੀ ਹੈ ਕਿ ਸਿੱਖ ਇੱਜ਼ਤਾਂ ਦੇ ਰਾਖੇ ਹੁੰਦੇ ਆ, ਸਿੱਖ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਆ, ਧੀਆਂ ਭੈਣਾਂ ਦੀ ਇੱਜ਼ਤ ਤੇ ਕਦੇ ਵੀ ਵਾਰ ਨਹੀਂ ਕਰਦੇ, ਚਾਹੇ ਧੀ ਭੈਣ ਵੈਰੀ ਦੀ ਕਿਉਂ ਨਾ ਹੋਵੇ। ਸੋ ਇੱਕ ਪਾਸੇ ਸਿੱਖਾਂ ਦਾ ਹੁਣ ਉਹ ਚਿਹਰਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪਿਛਲੇ 2-3 ਸਾਲਾਂ ਤੋਂ ਪੇਸ਼ ਕੀਤਾ ਜਾ ਰਿਹਾ ਕਿ ਸਿੱਖ ਆਪਣੇ ਵਿਰੋਧੀ ਦੀ ਧੀ ਭੈਣ ਇੱਕ ਕਰਕੇ ਆਉਂਦੇ ਆ, ਕਮੈਂਟਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਗਲਤ ਫੋਟੋਆਂ ਬਣਾਉਂਦੇ, ਜੇਕਰ ਕਿਸੇ ਦੇ ਪਰਿਵਾਰ ਦੀ ਕਿਸੇ ਦੀ ਉਹਨਾਂ ਨੂੰ ਫੋਟੋ ਮਿਲ ਜਾਂਦੀ ਹੈ। ਸੋ ਇੱਕ ਚਿਹਰਾ ਜਿਹੜਾ ਇਹ ਸੋਸ਼ਲ ਮੀਡੀਆ ਦੇ ਉੱਤੇ ਪੇਸ਼ ਕੀਤਾ ਜਾ ਰਿਹਾ, ਸੋ ਇਹਨੂੰ ਸਾਨੂੰ ਪਛਾਣਨ ਦੀ ਲੋੜ ਹੈ ਕਿ ਇਹ ਸਾਡੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਘੁਸਪੈਠ ਕੀਤਾ ਗਿਆ, ਕੀ ਕੋਈ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹ ਸਾਨੂੰ ਸੋਚਣਾ ਚਾਹੀਦਾ। ਸੋ ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਕਿ ਜਦੋਂ ਸ੍ਰੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਗੁਰੂ ਸਾਹਿਬ ਨੇ ਰੱਖੀ ਤਾਂ ਗੁਰੂ ਸਾਹਿਬ ਨੇ ਉਹਦੇ ਚਾਰ ਦਰਵਾਜ਼ੇ ਰੱਖੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹ ਕਾਹਦੇ ਲਈ ਰੱਖੇ ਸੀ ਕਿ ਹਰ ਦਿਸ਼ਾ ਚੋਂ, ਚਾਰੇ ਚਾਰੇ ਦਿਸ਼ਾਵਾਂ ਚੋਂ, ਚਾਰੇ ਵਰਨਾਂ ਚੋਂ ਹਰ ਧਰਮ ਦਾ ਬੰਦਾ, ਹਰ ਤਰ੍ਹਾਂ ਦਾ ਜਿਹੜਾ ਉਹਨੂੰ ਕਲਾਵੇ 'ਚ ਲੈਣ ਦਾ ਇੱਕ ਉਹ ਸੁਨੇਹਾ ਸੀ ਗੁਰੂ ਸਾਹਿਬ ਦੇ ਵੱਲੋਂ ਵੀ ਕੋਈ ਵੀ ਇੱਥੇ ਆਵੇ, ਕਿਸੇ ਦਿਸ਼ਾ ਚੋਂ ਆਵੇ, ਕਿਸੇ ਧਰਮ ਚੋਂ ਆਵੇ, ਕਿਸੇ ਜਾਤ ਚੋਂ ਆਵੇ, ਉਹਨੂੰ ਅਸੀਂ ਕਲਾਵੇ ਦੇ ਵਿੱਚ ਲਵਾਂਗੇ, ਸਿੱਖ ਧਰਮ ਉਹਨੂੰ ਕਲਾਵੇ ਦੇ ਵਿੱਚ ਲਊਗਾ। ਇਸ ਕਰਕੇ ਉੱਥੇ ਬੋਧੀ ਵੀ ਜਾਂਦੇ ਆ, ਜੈਨੀ ਵੀ ਜਾਂਦੇ ਆ, ਹਿੰਦੂ ਵੀ ਜਾਂਦੇ ਆ, ਸਿੱਖ ਵੀ ਜਾਂਦੇ ਆ, ਮੁਸਲਿਮ ਵੀ ਜਾਂਦੇ ਆ, ਈਸਾਈ ਵੀ ਜਾਂਦੇ ਆ। ਤਾਂ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਫੋਟੋਆਂ ਵਾਇਰਲ ਹੁੰਦੀਆਂ ਹੋਰ ਵੀ ਕਿ ਇੱਕ ਉੱਥੇ ਬੋਧੀ ਸੰਤ ਆਉਂਦੇ ਆ, ਉਹ ਆਪਣਾ ਜਿਹੜਾ ਉਹ ਰੀਤੀ ਰਿਵਾਜ ਆ ਧਰਮ ਦੇ ਅਨੁਸਾਰ ਉਹ ਆਪਣੀ ਪੂਜਾ ਪਾਠ ਕਰ ਰਹੇ ਆ। ਸੋ ਇੱਕ ਤਸਵੀਰਾਂ ਆਉਂਦੀ ਆ ਕਿ ਮੁਸਲਮ ਵੀਰ ਈਦ ਦੇ ਉੱਤੇ ਜਾ ਕੇ ਉੱਥੇ ਨਮਾਜ਼ ਪੜ੍ਹ ਰਹੇ ਆ। ਸੋ ਇਸੇ ਤਰ੍ਹਾਂ ਦੀਆਂ ਤਸਵੀਰਾਂ ਕਈ ਵਾਰੀ ਹਿੰਦੂ ਵੀਰਾਂ ਦੇ ਵੱਲੋਂ ਵੀ ਆਉਂਦੀਆਂ, ਜੋ ਉੱਥੇ ਜਾ ਕੇ ਆਪਣੇ ਤਰੀਕੇ ਨਾਲ ਰੱਬ ਦੀ ਭਗਤੀ ਕਰਦੇ ਆ। ਸੋ ਸਵਾਲ ਹੁਣ ਇਹ ਉੱਠਦਾ ਕਿ ਉਦੋਂ ਤਾਂ ਆਪਾਂ ਉਹਨਾਂ ਨੂੰ ਬਹੁਤ ਪ੍ਰਾਊਡ ਦੇ ਨਾਲ ਜਿਹੜਾ ਸ਼ੇਅਰ ਕਰਦੇ ਆ, ਸੋ ਹੁਣ ਇਹ ਫਿਰ Yoga ਵਾਲੀ ਗੱਲ ਤੇ ਐਡੀ ਆਪਾਂ ਨੂੰ ਕੀ ਦਿੱਕਤ ਹੋ ਗਈ ਕਿ ਆਪਾਂ ਇੰਨਾ ਜ਼ਿਆਦਾ ਜਿਹੜਾ ਉਸ ਦੇ ਉੱਤੇ ਰਿਐਕਟ ਕੀਤਾ? ਕੀ Yoga ਕੋਈ ਮਾੜੀ ਚੀਜ਼ ਹੈ? ਕੀ Yoga ਦਾ ਮੈਸੇਜ ਕੋਈ ਗਲਤ ਜਾਂਦਾ? ਸੋ ਜੇ ਆਪਾਂ ਮੰਨ ਵੀ ਲਈਏ ਵੀ ਉਸ ਲੜਕੀ ਨੇ ਉੱਥੇ ਜਾ ਕੇ Yoga ਕੀਤਾ, ਤਾਂ ਉਹਨੇ ਨਾਲ ਜੋ ਕੈਪਸ਼ਨ ਲਿਖਿਆ ਸੀ, ਉਹਨੇ ਲਿਖਿਆ ਸੀ ਕਿ ਮੈਂ ਇੱਥੋਂ ਤੱਕ ਆਈ ਹਾਂ ਤੇ ਮੈਂ ਆਪਣੇ ਵਾਹਿਗੁਰੂ ਜੀ ਦਾ ਸ਼ੁਕਰ ਕਰਨ ਦੇ ਲਈ ਆਈ ਹਾਂ, ਮੈਨੂੰ ਇੱਥੇ ਬਹੁਤ ਚੰਗਾ ਲੱਗ ਰਿਹਾ ਆ ਕੇ, ਤੇ ਮੇਰਾ ਇਹ ਇੱਕ ਡ੍ਰੀਮ ਸੀ, ਮੈਨੂੰ ਬਹੁਤ ਸਕੂਨ ਮਿਲਿਆ ਤੇ ਅੱਗੇ ਮੈਨੂੰ ਇਹਦੇ ਵਿੱਚ ਕਾਮਯਾਬੀ ਮਿਲੀ। ਐਦਾਂ ਦੇ ਸ਼ਬਦ ਉਹਨੇ ਲਿਖੇ ਸੀਗੇ। ਮਤਲਬ ਉਹਦੀ ਕਿਤੇ ਵੀ ਕੋਈ ਭਾਵਨਾ ਇਹਦੇ ਵਿੱਚ ਗਲਤ ਨਹੀਂ ਨਜ਼ਰ ਆ ਰਹੀ, ਤੇ ਨਾ ਤਾਂ ਉਹਦੀ ਕੋਈ ਇੱਥੇ ਭਾਵਨਾ ਗਲਤ ਨਜ਼ਰ ਆ ਰਹੀ ਹੈ ਕਿ ਉਹ ਬੇਅਦਬੀ ਕਰਨ ਗਈ ਸੀ ਜਾਂ ਉਹਨੇ ਕੋਈ ਕਿਸੇ ਤਰ੍ਹਾਂ ਦੀ ਉੱਥੇ ਬੇਅਦਬੀ ਦੀ ਕੋਸ਼ਿਸ਼ ਕੀਤੀ, ਉਹਨੇ Yoga ਕੀਤਾ, ਤੇ ਨਾ ਹੀ ਯੋਗੇ ਦੇ ਵਿੱਚੋਂ ਕੋਈ ਗਲਤ ਸੁਨੇਹਾ ਜਾਂਦਾ ਕਿ Yoga ਉੱਥੇ ਹੋ ਗਿਆ ਤੇ ਇਹ ਬਹੁਤ ਜ਼ਿਆਦਾ ਗਲਤ ਹੋ ਗਿਆ, ਜਿਹਨੂੰ ਦੇਖ ਕੇ ਸਾਡੇ ਸਿੱਖਾਂ ਦੇ ਵਿੱਚ ਪਤਾ ਨਹੀਂ ਕੀ ਹੋ ਜਾਣਾ, ਕਿ ਸਾਡੇ ਸਿੱਖ ਧਰਮ 'ਚ ਕੋਈ ਗਿਰਾਵਟ ਆ ਜਾਣੀ ਹੈ, ਨੌਜਵਾਨੀ ਗਲਤ ਪਾਸੇ ਪੈ ਜਾਣੀ ਹੈ, ਕਿ ਸਾਡੇ ਉੱਤੇ ਕੋਈ ਬਹੁਤ ਵੱਡੀ ਆਫਤ ਡਿੱਗ ਪੈਣੀ ਹੈ। ਸੋ ਯੋਗੇ ਸੀ, ਯੋਗੇ ਦਾ ਸੁਨੇਹਾ ਬਹੁਤ ਸੋਹਣਾ, ਸਭ ਨੂੰ Yoga ਕਰਨਾ ਚਾਹੀਦਾ, ਅੱਜ ਕੱਲ੍ਹ ਤੇ ਖਾਸ ਤੌਰ ਤੇ ਕਰਨਾ ਚਾਹੀਦਾ। ਜਿਸ ਤਰ੍ਹਾਂ ਦੇ ਅਸੀਂ ਮਾਹੌਲ 'ਚ ਰਹਿੰਦੇ ਹਾਂ, ਜਿਸ ਤਰ੍ਹਾਂ ਦੇ ਅਸੀਂ ਟੈਨਸ਼ਨਾਂ ਦੇ ਵਿੱਚ ਰਹਿੰਦੇ ਹਾਂ, ਸੋ ਸਾਨੂੰ ਸਾਰਿਆਂ ਨੂੰ ਜ਼ਰੂਰ ਅੱਧਾ ਘੰਟਾ, ਘੰਟਾ ਜਿੰਨਾ ਵੀ ਕੱਢ ਸਕਦੇ ਹਾਂ Yoga ਕਰਨਾ ਚਾਹੀਦਾ। ਸੋ ਇਹਦੇ ਵਿੱਚ ਕੁਝ ਗਲਤ ਵੀ ਨਹੀਂ ਸੀਗਾ। ਸੋ ਚਲੋ, ਰੂਲ ਰੈਗੂਲੇਸ਼ਨ ਹੁੰਦੇ ਆ, ਜਿਵੇਂ ਮੈਂ ਪਹਿਲਾਂ ਕਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਉੱਥੇ ਫੋਟੋ ਕਰਨ ਤੇ ਵੀ, ਕੈਮਰਾ ਵਰਤਣ ਤੇ ਵੀ ਮਨਾਹੀ ਕੀਤੀ ਆ। ਸੋ ਉਹ ਚੀਜ਼ ਵੀ ਉਹਨੂੰ ਧਿਆਨ 'ਚ ਰੱਖਣੀ ਚਾਹੀਦੀ ਸੀ, ਉਹਨੂੰ ਪੁੱਛਣਾ ਚਾਹੀਦਾ ਸੀ, ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਮੈਂ ਪਹਿਲਾਂ ਹੀ ਗੱਲ ਕਲੀਅਰ ਕਰਤੀ। ਪਰ ਜੇ ਉਹਨੇ ਕੀਤਾ ਵੀ ਤਾਂ ਐਡੀ ਵੀ ਕੋਈ ਗੱਲ ਨਹੀਂ ਸੀ ਕਿ ਅਸੀਂ ਉਹਦੇ ਕਮੈਂਟਾਂ ਦੇ ਵਿੱਚ ਜਾ ਕੇ ਉਹਦੀ ਧੀ ਭੈਣ ਇੱਕ ਕਰ ਦਈਏ, ਉਹਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਏ, ਘਟੀਆ ਸ਼ਬਦਾਵਲੀ ਵਰਤੀਏ, ਉਹਦੀਆਂ ਫੋਟੋਆਂ ਐਡਿਟ ਕਰੀਏ। ਸੋ ਦੋਸਤੋ, ਇਹ ਸਾਰੇ ਕਾਸੇ ਦੇ ਵਿੱਚੋਂ ਉਹ ਲੜਕੀ ਤੇ ਮਾਫੀ ਮੰਗ ਕੇ ਪਰੇ ਹੋ ਗਈ। ਉਹਨੇ ਆਪਣੀ ਵੀਡੀਓ ਬਣਾਈ ਕਿ ਮੇਰਾ ਕਿਸੇ ਨੂੰ ਕੋਈ ਮਤਲਬ ਨਹੀਂ ਸੀਗਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਜਾਂ ਕੋਈ ਗਲਤ ਇਰਾਦਾ ਨਹੀਂ ਸੀ, ਪਰ ਫਿਰ ਵੀ ਜੇ ਤੁਹਾਡੀਆਂ ਧਾਰਮਿਕ ਭਾਵਨਾਵਾਂ ਭੜਕੀਆਂ, ਤੁਹਾਨੂੰ ਬੁਰਾ ਲੱਗਿਆ, ਉਹਦੇ ਲਈ ਮੈਂ ਸੌਰੀ ਫੀਲ ਕਰਦੀ ਹਾਂ। ਉਹਨੇ ਵੀਡੀਓ ਬਣਾਤਾ। ਪਰ ਇਹਦੇ ਵਿੱਚੋਂ ਸਾਰੇ ਕਾਸੇ ਦੇ ਵਿੱਚੋਂ ਹੋਇਆ ਕੀ ਕਿ ਸੋ ਇਹਦੇ ਸਾਰੇ ਕਾਸੇ ਦੇ ਵਿੱਚੋਂ ਨੁਕਸਾਨ ਕਿਹਨੂੰ ਹੋਇਆ? ਨੁਕਸਾਨ ਹੋਇਆ ਸਾਨੂੰ, ਸਾਡੇ ਸਿੱਖਾਂ ਨੂੰ, ਕਿਉਂਕਿ ਉਹ ਚੀਜ਼ ਇੰਨੇ ਵੱਡੇ ਪੱਧਰ ਤੇ ਹਾਈਲਾਈਟ ਹੋਈ। ਇੱਕ ਤਾਂ ਉਹ ਦੂਸਰੇ ਰਾਜ ਦੀ ਕੁੜੀ ਸੀ, ਦੂਸਰੇ ਧਰਮ ਦੀ ਕੁੜੀ ਸੀ, ਤੇ ਜਿਸ ਤਰੀਕੇ ਉਹਦੇ ਨਾਲ ਰਿਐਕਟ ਹੋਇਆ, ਉਹਦੇ ਮਨ ਤੇ ਕੀ ਅਸਰ ਹੋਇਆ, ਜਿਹੜੇ ਉਹਦੇ ਨਾਲ ਜੁੜੇ ਹੋਏ ਆ, ਜੋ ਲੋਕਾਂ ਨੇ ਉਹ ਦੇਖਿਆ, ਉਹਨਾਂ ਨੇ ਸਾਡੇ ਬਾਰੇ ਕੀ ਸੋਚਿਆ ਹੋਊ? ਜਿਸ ਤਰੀਕੇ ਸਾਡੀਆਂ ਨਾਮ ਦੀਆਂ, ਸਿੰਘ ਨਾਮ ਦੀਆਂ ਆਈਡੀਆਂ ਹੇਠ ਜਾ ਕੇ ਲੋਕਾਂ ਨੇ ਕਮੈਂਟ ਕੀਤੇ। ਪਹਿਲੀ ਗੱਲ ਤੇ ਮੈਂ ਇਹਨਾਂ ਨੂੰ ਸਿੱਖ ਧਰਮ ਤੋਂ ਅੱਡ ਕਰਦਾ। ਮੈਂ ਨਹੀਂ ਮੰਨਦਾ ਕਿ ਜਿਹੜੇ ਇਦਾਂ ਦੇ ਕਮੈਂਟ ਕਰਦੇ ਆ ਉਹ ਸਿੱਖ ਨੇ, ਤੇ ਉਹ ਫੇਕ ਆਈਡੀਆਂ ਵਾਲਿਆ ਹੋ ਸਕਦਾ ਉਹ ਕਿਸੇ ਪਾਰਟੀ ਦਾ IT cell ਹੋਵੇ ਜਾਂ ਸਿੱਖਾਂ ਨੂੰ ਬਦਨਾਮ ਕਰਨ ਵਾਲਿਆਂ ਦਾ ਕੋਈ IT cell ਹੋਵੇ, ਤੇ ਜੋ ਰੀਅਲ ਵੀ ਮਤਲਬ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ ਹੋਣਗੇ ਤਾਂ ਉਹਨਾਂ ਨੂੰ ਮੈਂ ਸਿੱਖ ਨਹੀਂ ਮੰਨਦਾ, ਜਿਹੜੇ ਕਿਸੇ ਨੂੰ ਜਾ ਕੇ ਇਦਾਂ ਸ਼ਬਦਾਵਲੀਆਂ, ਗੰਦੀਆਂ ਸ਼ਬਦਾਵਲੀਆਂ ਕਿਸੇ ਧੀ ਭੈਣ ਨੂੰ ਵਰਤਦੇ ਆ। ਸੋ ਇਹੋ ਜਿਹੇ ਬੰਦਿਆਂ ਤੋਂ ਸਾਨੂੰ ਕਿਨਾਰਾ ਕਰਨਾ ਚਾਹੀਦਾ, ਨਾ ਕਿ ਉਹਨਾਂ ਨੂੰ ਜਾ ਕੇ ਸਾਨੂੰ ਵਾਹ ਵਾਹ ਕਰਨੀ ਚਾਹੀਦੀ ਹੈ ਵੀ ਬਹੁਤ ਵਧੀਆ, ਕਿਉਂਕਿ ਸਾਡੀਆਂ ਉਹਦੇ ਨਾਲ ਕਈ ਵਾਰੀ ਸਾਨੂੰ ਸੈਟੀਸਫੈਕਸ਼ਨ ਮਿਲ ਜਾਂਦੀ ਆ ਅੰਦਰੋਂ ਵੀ ਇਹਨੇ ਜਾ ਕੇ ਇਹਨੂੰ ਗਾਲ ਕੱਢਤੀ, ਇਹਨੇ ਗਲਤ ਕੀਤਾ ਸੀ ਸਾਡੇ ਧਾਰਮਿਕ ਸਥਾਨ ਤੇ ਜਾ ਕੇ, ਤੇ ਹੁਣ ਸਾਨੂੰ ਅੰਦਰੋਂ ਖੁਸ਼ੀ ਹੋ ਗਈ, ਸਾਨੂੰ ਸੰਤੁਸ਼ਟੀ ਮਿਲ ਗਈ ਵੀ ਇਹ ਇਹਦੇ ਨਾਲ ਹੋਣਾ ਚਾਹੀਦਾ ਸੀ। ਤਾਂ ਦੋਸਤੋ, ਇਹ ਚੀਜ਼ਾਂ ਤੋਂ ਕਿਨਾਰਾ ਕਰਨਾ ਚਾਹੀਦਾ, ਕਿਉਂਕਿ ਇਹ ਗੱਲਾਂ ਸਾਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਕੁਝ ਵੀ ਕਰਦੇ ਆ ਉਹ ਪੂਰੀ ਦੁਨੀਆ ਤੱਕ ਪਹੁੰਚਦਾ, ਸੋ ਉਹਦਾ ਸੁਨੇਹਾ ਪੂਰੀ ਦੁਨੀਆ 'ਚ ਜਾਂਦਾ। ਸੋ ਇਹ ਚੀਜ਼ਾਂ ਸਾਨੂੰ ਬਦਨਾਮ ਕਰਦੀਆਂ, ਇਹ ਚੀਜ਼ਾਂ ਤੋਂ ਪਹਿਲੀ ਗੱਲ ਕਿਨਾਰਾ ਕਰਨਾ ਚਾਹੀਦਾ। ਸੋ ਇਹੀ ਮੇਰੇ ਅੰਦਰ ਦੀਆਂ ਫੀਲਿੰਗਾਂ ਸੀ, ਕਿਉਂਕਿ ਮੈਨੂੰ ਇਹ ਵੀ ਇੱਕ ਚੀਜ਼ ਧਿਆਨ 'ਚ ਹੈ ਕਿ ਦਰਬਾਰ ਸਾਹਿਬ ਚਾਰੇ ਦਿਸ਼ਾਵਾਂ ਵਾਲੀ ਗੱਲ ਜੋ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਉਹਨੂੰ ਵੀ ਜ਼ਰੂਰ ਗੌਰ ਕਰਿਓ, ਗਾਲਾਂ ਵਾਲੀ ਗੱਲ ਤੇ ਵੀ ਜ਼ਰੂਰ ਗੌਰ ਕਰਿਓ, ਤੇ ਜੇ ਕੋਈ ਤੁਸੀਂ ਹੋਰ ਇਹਦੇ ਵਿੱਚ ਵਿਚਾਰ ਐਡ ਕਰਨਾ ਚਾਹੋ ਜ਼ਰੂਰ ਕਰਿਓ। ਸੋ ਕਿਸੇ ਨੂੰ ਚੰਗੀ ਮਾੜੀ ਗੱਲ ਲੱਗੀ ਹੋਵੇ, ਉਹ ਮੇਰਾ ਕੋਈ ਮਕਸਦ ਨਹੀਂ ਸੀ, ਮੇਰੇ ਅੰਦਰ ਦੀ ਜੋ ਫੀਲਿੰਗ ਸੀ, ਜੋ ਮੈਂ ਰਿਅਲਾਈਜ਼ ਕੀਤਾ ਸਾਰਾ ਕੁਝ ਦੇਖ ਕੇ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਇਸ ਵੀਡੀਓ ਦੇ ਜ਼ਰੀਏ। ਸੋ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।